ਇਹਨਾਂ ਤੋਂ ਤਿੰਨ ਕਿਲੋ ਹੀਰੋਇਨ ਅਸੀਂ ਬਰਾਮਦ ਕੀਤੀ ਹੈ ਤੇ ਵਹੀਕਲਸ ਨੇ ਇੱਕ ਫੋਰਚੂਨਰ ਹੈ, ਇੱਕ ਆਈ ਟਵੰਟੀ, ਇੱਕ ਰੈਨੋਲਟ ਹੈ, ਇੱਕ ਮੋਟਰਸਾਈਕਲ ਹੈ, ਸਵਾ ਪੰਜ ਲੱਖ ਡਰੱਗ ਮਨੀ ਹੈ। ਅ, ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਡਰੱਗ ਫ੍ਰੀ ਬਣਾਉਣਾ ਪੰਜਾਬ ਨੂੰ, ਔਰ ਇਹਦੇ ਵਿੱਚ ਇਹ ਬਹੁਤ ਵੱਡਾ ਇੱਕ ਡਰੱਗ ਕਾਰਟਲ ਅੱਜ ਸਮੈਸ਼ ਹੋਇਆ, ਜਿਹਦੇ 'ਚ ਜਿਹਨੂੰ ਆਪਾਂ ਕਹਿੰਦੇ ਬਿਗ ਫਿਸ਼, ਆਪਾਂ ਮੀਡੀਆ 'ਚ ਆਮ ਕਹਿੰਦੇ ਰਹਿੰਦੇ ਆ। ਇਹ ਦੋ ਮੇਨ ਬਿਗ ਫਿਸ਼ ਸੀਗੀ, ਇੱਕ ਮਨਜੀਤ ਤੇ ਇਹਦਾ ਬ੍ਰਦਰ ਲਵਜੀਤ। ਇਹਨਾਂ ਤੋਂ ਤਿੰਨ ਕਿਲੋ ਹੀਰੋਇਨ ਅਸੀਂ ਬਰਾਮਦ ਕੀਤੀ ਹੈ ਤੇ ਵਹੀਕਲਸ ਨੇ ਇੱਕ ਫੋਰਚੂਨਰ ਹੈ, ਇੱਕ ਆਈ ਟਵੰਟੀ, ਇੱਕ ਰੈਨੋਲਟ ਹੈ, ਇੱਕ ਮੋਟਰਸਾਈਕਲ ਹੈ, ਸਵਾ ਪੰਜ ਲੱਖ ਡਰੱਗ ਮਨੀ ਹੈ ਔਰ ਬਹੁਤ ਸਾਰੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਇੰਟਰਸਟੇਟ ਵੀ, ਮੱਧ ਪ੍ਰਦੇਸ਼, ਪੰਜਾਬ, ਉੱਥੋਂ ਸ- ਅਹ ਜਿਹੜੀਆਂ ਆਇਡੈਂਟੀਫਾਈ ਹੋਈਆਂ। ਬਹੁਤ ਵੱਡਾ ਹਵਾਲਾ ਦਾ ਇੱਕ ਰੈਕਟ ਚੱਲ ਰਿਹਾ ਸੀ ਡਰੱਗ ਦੇ ਨਾਲ ਨਾਲ। ਔਰ ਉਸ ਤੋਂ ਇਲਾਵਾ ਜਿਹੜੀ ਮੇਨ ਗੱਲ ਹੈ, ਦੋ ਹਜ਼ਾਰ ਪੰਦਰਾਂ ਤੋਂ ਇਹ ਦੋਨੇ ਜਿਹੜੇ ਮੇਨ ਵੱਡੇ ਡਰੱਗ ਲਾਰਡ ਕਹਿ ਸਕਦੇ ਆ, ਇਹ ਇਹ ਇਨਫੋਰਸਮੈਂਟ ਏਜੰਸੀਆਂ ਤੋਂ ਭੱਜੇ ਹੋਏ ਆ। ਜੇ ਅਸੀਂ ਪੁਰਾਣਾ ਇਹਨਾਂ ਦਾ ਰਿਕਾਰਡ ਦੇਖੀਏ ਤੇ ਡੀਆਰਆਈ ਮੁੰਬਈ ਨੂੰ ਜਿਹੜੀ ਮੁੰਬਈ ਪੋਰਟ ਦੇ ਉੱਤੇ ਹੀਰੋਇਨ ਆਈ ਸੀ ਦੋ ਹਜ਼ਾਰ ਇੱਕੀ ਦੇ ਵਿੱਚ ਦੋ ਸੌ ਸੱਠ ਕਿਲੋ, ਉਹਦੇ 'ਚ ਮੇਨ ਅਕਿਊਜ਼ਡ ਨੇ ਦੋਨੇ ਭਗੌੜੇ ਆ, ਫੜੇ ਨਹੀਂ ਗਏ। ਉਸ ਤੋਂ ਇਲਾਵਾ ਦਿੱਲੀ ਸਪੈਸ਼ਲ ਸੈੱਲ ਕੋਲ ਛੇ ਸੱਤ ਦੋ ਹਜ਼ਾਰ ਇੱਕੀ ਨੂੰ ਤਿੰਨ ਸੌ ਛਪੰਜਾ ਕਿਲੋ ਹੀਰੋਇਨ ਦੀ ਬਰਾਮਦਗੀ ਹੋਈ ਸੀਗੀ, ਉਹ 'ਚ ਵੀ ਇਹ ਦੋਨੇ ਮੇਨ ਅਕਿਊਜ਼ਡ ਨੇ। ਇਸ ਤੋਂ ਇਲਾਵਾ ਜਿਹੜੇ ਪੁਰਾਣੇ ਇਹਨਾਂ ਦੇ ਕੇਸ ਨੇ, ਇੱਕ ਫਿਰੋਜ਼ਪੁਰ ਦਾ ਬਾਈ ਕਿਲੋ ਦਾ, ਪੰਦਰਾਂ ਕਿਲੋ ਦਾ ਪੁਰਾਣਾ Amritsar ਦਾ ਹੈ। ਸੋ ਆਪਾਂ ਇੱਕ ਅੰਦਾਜ਼ਾ ਲਾ ਸਕਦੇ ਹਾਂ ਕਿ ਵੱਡੀਆਂ ਮੱਛੀਆਂ ਇਹੀ ਨੇ। ਔਰ ਜੋ ਇਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹਨਾਂ ਨੇ ਸ਼ਿਵਪੁਰੀ ਮੱਧ ਪ੍ਰਦੇਸ਼ ਦੇ ਵਿੱਚ ਜ਼ਮੀਨ ਲੈ ਕੇ ਉੱਥੇ ਛੁਪੇ ਹੋਏ ਰਹੇ, ਉੱਥੇ ਵੀ ਇਹਨਾਂ ਨੇ ਛੁਪਾ ਕੇ ਰੱਖੀ ਇਹ ਕਨਸਾਈਨਮੈਂਟਸ, ਪੁਰਾਣੀਆਂ ਗੱਲਾਂ ਨੇ। ਹੁਣ ਜੇ ਆਪਾਂ ਪ੍ਰਾਪਰਟੀਆਂ ਦੀ ਗੱਲ ਕਰੀਏ ਤਾਂ ਇਹਨਾਂ ਦੀਆਂ ਪ੍ਰਾਪਰਟੀ ਜਿਹੜੀਆਂ Amritsar ਰੂਰਲ ਦੇ ਏਰੀਏ ਦੇ ਵਿੱਚ ਅਹ, ਹੈਗੀਆਂ ਦੋ ਤਿੰਨ ਜਗ੍ਹਾ, ਬਾਬਾ ਬਕਾਲਾ ਦੇ ਕੋਲ ਹੈ, ਇੱਕ ਰਾਏਪੁਰ ਚ ਹੈ, ਗੁਰੂ ਕੀ ਵਡਾਲੀ ਘਰ ਹੈ। ਪੁਰਾਣੀ ਜਿਹੜੀ ਇਹਨਾਂ ਦੀ ਜ਼ਮੀਨ ਸੀ, ਇਹ ਦੋਨੇ ਜਿਹੜੇ ਹੈ ਜਰਨੈਲ ਸਿੰਘ ਦੇ, ਸਨ ਆਫ ਜਰਨੈਲ ਸਿੰਘ ਨੇ, ਫਾਦਰ ਦਾ ਨਾਮ ਜਰਨੈਲ ਸਿੰਘ ਹੈ, ਤੇ ਇਹ ਧੁੰਨੇ ਵਾਲਾ, ਢੂਹੇ ਵਾਲਾ, ਟਾਹੇ ਵਾਲਾ, ਧੁੰਨ ਟਾਹੇ ਵਾਲਾ ਪਿੰਡ ਹੈ ਚੋਹਲਾ ਸਾਹਿਬ ਡਿਸਟ੍ਰਿਕਟ ਤਰਨਤਾਰਨ ਚ, ਉੱਥੋਂ ਦੇ ਰਹਿਣ ਵਾਲੇ ਆ। ਔਰ ਇਹਨਾਂ ਦਾ ਬਾਕੀ ਪਰਿਵਾਰ ਹੈ ਉਹ ਵੀ ਇਸੇ ਕੰਮ 'ਚ ਹੀ ਅੰਦਰ ਹੈ, ਤਾਏ ਚਾਚਿਆਂ ਦੇ ਮੁੰਡੇ ਵੀ ਜੇਲ੍ਹ 'ਚ ਨੇ ਹੀਰੋਇਨ 'ਚ। ਔਰ ਜਿਹੜੀ ਇੰਪੋਰਟੈਂਟ ਹੋਰ ਗੱਲ ਹੈ ਕਿ ਹੁਣ ਇਸ ਸਮੇਂ ਤਾਕ ਸੀਗੇ ਇੰਡੀਆ ਛੱਡਣ ਦੇ, ਉਹਨਾਂ ਨੇ ਡਿਫਰੈਂਟ ਆਪਣੇ ਨਾਮ ਦੇ ਕੇ ਆਰਪੀਓ ਲਖਨਊ ਦੇ ਉੱਥੇ ਅਪਲਾਈ ਕੀਤਾ, ਲਖੀਮਪੁਰ ਖੇੜੀ ਦੇ ਐਡਰੈਸ ਦਿੱਤੇ ਯੂਪੀ ਦੇ, ਤੇ ਉੱਥੋਂ ਇਹਨਾਂ ਨੇ ਪਾਸਪੋਰਟ ਬਣਾਏ। ਇੱਕ ਨੇ ਜਿਹੜਾ ਮਨਜੀਤ ਹੈ ਜਸਵੀਰ ਸਿੰਘ ਦੇ ਨਾਮ ਤੇ ਹੈ ਤੇ ਲਵਜੀਤ ਦਾ ਹਰਮਨ ਦੇ ਨਾਮ ਤੇ। ਇਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਹਵਾਲਾ ਦਾ ਟ੍ਰਾਂਜੈਕਸ਼ਨ ਕਰ ਰਹੇ, ਉਹ ਵੀ ਬੜੀ ਕਰੋੜਾਂ ਦੇ ਵਿੱਚ ਕਰਦੇ ਸੀਗੇ, ਕਿਉਂਕਿ ਬਾਹਰ ਜਿਹੜਾ ਇਹਨਾਂ ਦੇ ਲਿੰਕ ਸੀ ਉਹਨਾਂ ਨੂੰ ਪੈਸੇ ਵਾਪਸ ਭੇਜਣੇ, ਇੱਧਰ ਉੱਧਰ ਕਰਨੇ। ਔਰ ਪ੍ਰਾਪਰਟੀ ਜਿਹੜੀ ਹੈ ਕਾਫੀ, ਜੇ ਆਪਾਂ ਦੇਖੀਏ ਦਸ ਕਿੱਲੇ ਜ਼ਮੀਨ ਹੈ ਇਹਨਾਂ ਦੀ ਓਰੀਜਨਲ, ਇੱਕ ਕੋਠੀ ਹੋ ਗਈ ਇੱਥੇ ਗੁਰੂ ਕੀ ਵਡਾਲੀ ਦੋ ਹਜ਼ਾਰ ਇੱਕੀ ਚ ਲਈ, ਪੰਦਰਾਂ ਵਿੱਘੇ ਜ਼ਮੀਨ ਹੈ ਸ਼ਿਵਪੁਰੀ ਦੇ ਵਿੱਚ ਮੱਧ ਪ੍ਰਦੇਸ਼, ਪੰਜ ਕਿੱਲੇ ਵਡਾਲਾ ਕਲਾਂ ਬਾਬਾ ਬਕਾਲਾ ਦੇ ਵਿੱਚ ਹੈ, ਛੇ ਕਿੱਲੇ ਇਹਨਾਂ ਨੇ ਲਈ ਹੈ ਵਡਾਲਾ ਆਪਣੇ ਰਾਏਪੁਰ ਦੇ ਵਿੱਚ ਅੰਮ੍ਰਿਤਸਰ ਰੂਰਲ 'ਚ। ਸੋ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਜਿਹੜੇ ਕਾਫੀ ਦੇਰ ਤੋਂ ਭਗੌੜੇ ਬੰਦੇ ਇਸ ਕੰਮ ਦੇ ਵਿੱਚ ਲੱਗੇ ਹੋਏ ਸੀ, ਉਹ ਇੱਕ ਕਮਿਸ਼ਨਰੇਟ ਪੁਲਿਸ ਔਰ ਸਾਡੀ ਟੀਮ ਡੀਸੀਪੀ ਸਾਹਿਬ ਮਿਸਟਰ ਹਰਪ੍ਰੀਤ ਮੰਡੇਰ, ਅਮੋਲਕ ਸਾਡੇ ਸੀਆਈਏ ਵਨ ਦੇ ਇੰਚਾਰਜ ਔਰ ਇਹਨਾਂ ਦੀ ਸਾਰੀ ਟੀਮ ਬਹੁਤ ਵੱਡੀ ਇਹਨੂੰ ਕਾਮਯਾਬੀ ਮੰਨਦੇ ਆ। ਔਰ ਫਰਦਰ ਜਿਹੜੀ ਇਹਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਔਰ ਜਿਹੜੀਆਂ ਪ੍ਰਾਪਰਟੀਆਂ ਨੇ ਔਰ ਪਾਸਪੋਰਟਸ ਨੇ ਔਰ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਅੱਗੇ ਅਸੀਂ ਕਰਾਂਗੇ ਫਾਰਵਰਡ ਬੈਕਵਰਡ ਲਿੰਕੇਜਸ ਦੇ, ਤੇ ਇਹਨੂੰ ਟਾਈਮ ਟੂ ਟਾਈਮ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਕੋਈ ਲੇਡੀਜ਼ ਵੀ ਇਹਨਾਂ ਦੇ ਨਾਲ ਗ੍ਰਿਫਤਾਰ ਕੀਤੀ ਹੈ?
ਹਾਂਜੀ, ਇੱਕ ਲੇਡੀ ਹੈਗੀ ਜਿਹੜੀ ਇਹਨਾਂ ਦੀ ਗੁਰੂ ਕੀ ਵਡਾਲੇ ਦੀ ਹੈ, ਉਹਦਾ ਨਾਮ ਹੈਗਾ ਜੀ ਕੇਸ ਕੌਰ। ਤੇ ਜੇ ਇਹਨਾਂ ਦੀ ਆਪਾਂ ਏਜ ਪ੍ਰੋਫਾਈਲ ਦੇਖੀਏ ਤਾਂ ਹਰਮਨਜੀਤ ਪਹਿਲਾਂ ਲੜਕਾ ਫੜਿਆ ਸੀਗਾ, ਉਹ ਵੀ ਇਹਨਾਂ ਦੇ ਪਿੰਡ ਦਾ ਹੀ, ਚੋਲਾ ਸਾਹਿਬ ਦਾ, ਤੇ ਇੱਕੀ ਸਾਲ ਦਾ ਉਹ ਉਹ ਯੂਕੇ ਤੋਂ ਆਇਆ ਸੀ, ਇਸ ਕਾਰੋਬਾਰ 'ਚ ਲੱਗ ਗਿਆ ਆ ਕੇ ਇਹਨਾਂ ਨਾਲ। ਉਸ ਤੋਂ ਬਾਅਦ ਮਨਪ੍ਰੀਤ ਮੰਨਾ ਹੈ, ਇਹ ਵੀ ਉੱਨੀ ਸਾਲ ਦਾ ਹੈ, ਇਹਨਾਂ ਦੇ ਪਿੰਡ ਦਾ ਹੀ ਹੈ, ਖੇਤੀਬਾੜੀ ਕਰਦਾ ਸੀ, ਪਰ ਇਹਨਾਂ ਨੇ ਉਹਨੂੰ ਲਾਲਚ ਦੇ ਕੇ ਤੇ ਦੱਸ ਕੇ ਵੀ ਚੰਗੇ ਪੈਸੇ ਮਿਲ ਜਾਂਦੇ ਆ। ਜਿਹੜਾ ਮਨਜੀਤ ਮੰਨਾ ਹੈ, ਜਿਹੜੀ ਬਿਗ ਫਿਸ਼ ਜਿਹਨੂੰ ਕਹਿੰਦੇ ਆ, ਇਹ ਪੈਂਤੀ ਸਾਲ ਦਾ ਹੈ, ਹੀਰੋਇਨ ਦਾ ਹੀ ਕੰਮ ਕਰਦਾ ਹੈ ਕਾਫੀ ਸਾਲ ਤੋਂ। ਲਵਜੀਤ ਹੈ, ਇਹ ਤੇਤੀ ਸਾਲ ਦਾ, ਇਹਦਾ ਭਰਾ, ਇਹ ਵੀ ਟੋਟਲ ਡਰੱਗ ਦਾ ਹੀ ਕੰਮ ਕਰ ਰਿਹਾ ਕਾਫੀ ਸਾਲਾਂ ਤੋਂ। ਔਰ ਅਸੀਂ ਬਾਕੀ ਏਜੰਸੀਜ਼ ਨਾਲ ਵੀ ਹੁਣ ਟਾਈ ਅਪ ਕਰਾਂਗੇ, ਕਿਉਂਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਹੋਣੀ ਹੈ, ਪਲੱਸ ਜਿਹੜੀ ਇਹਨਾਂ ਦੀ ਪਾਸਪੋਰਟਸ ਦਾ ਲਿੰਕ ਹੈ ਕਿ ਉਹ ਕਿੱਦਾਂ ਵੈਰੀਫਿਕੇਸ਼ਨ ਹੋਈ ਆਰਪੀਓ ਤੋਂ। ਉੱਥੇ ਗੱਡੀ ਗੱਡੀਆਂ ਜੀ ਇੱਕ ਫੋਰਚੂਨਰ, ਇੱਕ ਆਈ ਟਵੰਟੀ, ਇੱਕ ਰੈਨੋਲਟ, ਇੱਕ ਮੋਟਰਸਾਈਕਲ ਔਰ ਇੱਕ ਕੰਡਾ ਵੀ ਫੜਿਆ ਗਿਆ ਇਲੈਕਟ੍ਰੋਨਿਕ, ਜਿਹੜਾ ਡਰੱਗ ਨੂੰ ਆਪਾਂ ਤੋਲਣ ਵਾਸਤੇ।
ਗੱਡੀਆਂ ਕਿੰਨੀਆਂ ਫੜੀਆਂ ਗਈਆਂ ਸਰ ਇਹਨਾਂ ਕੋਲ? ਇਹਨਾਂ ਸਪਲਾਈ ਦੇਣੀ ਕਿੱਥੇ ਸੀ ਸਰ ਇਹਦੇ ਬਾਰੇ?
ਉਹ ਚੱਲ ਰਹੀ ਹੈ ਜੀ ਗੱਲ, ਉਹ ਹਜੇ ਤਾਂ ਨਹੀਂ ਤੁਹਾਡੇ ਨਾਲ ਸ਼ੇਅਰ ਕਰਦੇ ਕਿਉਂਕਿ ਹੋਰ ਅਰੈਸਟ ਕਰਨੀ ਹੈ ਅਸੀਂ ਅੱਗੇ।
ਸਰ, ਇਹ ਦੋ ਦਿਖਾ ਰਹੇ ਪਰ ਤੁਸੀਂ ਕਹਿ ਰਹੇ ਪੰਜ ਦੋਸ਼ੀ ਗ੍ਰਿਫਤਾਰ।
ਭਾਈ ਸਾਹਿਬ, ਦੋ ਮੇਨ ਨੇ, ਤਿੰਨ ਬੰਦੇ ਇਹਨਾਂ ਨਾਲ ਹੋਰ ਨੇ, ਮੈਂ ਤੁਹਾਨੂੰ ਦੱਸਿਆ ਤਾਂ ਹੈ, ਹਰਮਨਜੀਤ ਜਿਹੜਾ ਯੂਕੇ ਤੋਂ ਆਇਆ, ਇੱਕ ਦੂਜਾ ਜਿਹੜਾ ਲੜਕਾ ਮਨਪ੍ਰੀਤ ਹੈ, ਇਹ ਦੋਨੇ ਇਹਨਾਂ ਦੇ ਪਿੰਡ ਦੇ ਹੀ ਹੈ।
ਔਰ ਇੱਕ ਅ, ਪੰਜਵੀਂ ਹੈਗੀ ਲੇਡੀ ਕੇਸ ਕੌਰ, ਜਿਹੜੀ ਇਹਨਾਂ ਨੂੰ ਹਰ ਜਗ੍ਹਾ ਸਪੋਰਟ ਕਰਦੀ ਸੀ, ਕਿਉਂਕਿ ਇੱਕ ਬਜ਼ੁਰਗ ਲੇਡੀ ਦਾ ਆਸਰਾ ਲੈ ਕੇ ਬੰਦਾ ਕਿਤੇ ਨਾ ਕਿਤੇ ਰਹਿ ਸਕਦਾ ਹੈ, ਕਿਤੇ ਨਾ ਕਿਤੇ ਡਿਲੀਵਰੀ ਦੇ ਵਿੱਚ ਵੀ ਕੰਮ ਆ ਸਕਦਾ ਹੈ। ਲੌਜਿਸਟਿਕਸ ਜਿਹੜੀ ਅ, ਉਹਨਾਂ ਨੂੰ ਮਦਦ ਕਰਦੀ ਸੀ, ਲੌਜਿਸਟਿਕਸ ਪ੍ਰੋਵਾਈਡ ਕਰਦੀ ਸੀ, ਉਹ ਕੇਸ ਕੌਰ ਹੈ।
ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਹੋਇਆ ਵਾ ਜਾਂ ਫਿਰ?
ਹਾਂ, ਉਹ ਉਹ ਜੁਡੀਸ਼ੀਅਲ ਚਲੇ ਗਏ ਜੀ। ਇਹਨਾਂ ਦਾ ਇਹ ਰਿਮਾਂਡ ਹੈਗਾ ਚੱਲ ਰਿਹਾ ਔਰ ਸਾਨੂੰ ਲੱਗਦਾ ਕਿ ਹੋਰ ਖੁਲਾਸੇ ਹੋਣਗੇ ਔਰ ਇੰਟਰਸਟੇਟ ਵੀ ਜਿਹੜੀਆਂ ਗੱਲਾਂ ਨੇ ਉਸ
ਇਹਨਾਂ ਦੇ ਮੋਬਾਈਲ ਫੋਨ ਤੁਹਾਨੂੰ ਮਿਲੇ ਹੋਣੇ, ਉਹਦੇ ਵਿੱਚ ਕੁਝ ਨੰਬਰ ਲਿਖ ਨਿਕਲੇ ਨੇ ਅ, ਗਵਾਂਢੀ ਸੂਬੇ ਦੇ ਜਾਂ ਫਿਰ?
ਦੇਖੋ, ਸਾਰੀਆਂ ਚੀਜ਼ਾਂ ਅ, ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਨੇ ਔਰ ਤੁਹਾਡੇ ਨਾਲ ਉਹ ਚੀਜ਼ਾਂ ਸ਼ੇਅਰ ਕੀਤੀਆਂ ਗਈਆਂ ਜਿਹੜੀਆਂ ਆਲਰੇਡੀ ਆਪਾਂ ਰਿਕਾਰਡ ਤੇ ਵੀ ਆ ਚੁੱਕੀਆਂ ਔਰ ਉਹਨਾਂ ਤੋਂ ਹੀ ਇਨਵੈਸਟੀਗੇਸ਼ਨ ਅੱਗੇ ਅਸੀਂ ਕੈਰੀ ਫਾਰਵਰਡ ਵੀ ਕਰਨੀ ਹੈ।
ਸਰ, ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਬੰਦਰਗਾਹ ਤੇ ਹੈਰੋਇਨ ਫੜੀ ਗਈ ਸੀ, ਉਹਦੇ ਵਿੱਚ ਕੀ ਪ੍ਰਾਪਤੀ ਹੋਈ? ਕਿਹਨਾਂ ਦਾ ਲਿੰਕ ਸੀ ਇਹਨਾਂ ਦੇ ਤੇ ਕਿੱਦਾਂ ਉਹਨਾਂ ਦੇ ਲਿੰਕ ਵਿੱਚ ਆਏ?
ਦੇਖੋ, ਗੱਲ ਬੜੀ ਸਿੰਪਲ ਹੈ। ਉਦੋਂ ਇਹ ਬਾਹਰਲਾ ਇੱਕ ਸਮਗਲਰ ਹੈਗਾ, ਉਹਦਾ ਜੇ ਮੈਂ ਨਾਂ ਤਾਂ ਨਹੀਂ ਲੈ ਰਿਹਾ because ਉਹ ਫਿਰ ਗੱਲ ਲੀਕੇਟ ਹੋ ਜਾਂਦੀ ਹੈ। ਉਹਨਾਂ ਦੇ ਜਿਹੜੇ ਕੰਟੈਕਟਸ ਨੇ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਅ, ਦਾਇਰੇ 'ਚ ਲੈ ਕੇ ਆਉਣਾ ਹੈ। ਬਾਹਰ ਕੰਟੈਕਟ ਕਰਕੇ ਹੀ ਇਹਨਾਂ ਨੇ ਸਾਰਾ ਇਹ ਕੰਮ ਕੀਤਾ ਸੀ ਪੋਰਟਸ ਦੇ ਉੱਤੇ। ਉਦੋਂ ਇੰਨੀ ਸ- ਇਹਨਾਂ ਦੇ ਜੋ ਪੁੱਛਗਿੱਛ 'ਚ ਆਇਆ ਕਿ ਇੰਨੀ ਸਖਤੀ ਨਹੀਂ ਸੀਗੀ, ਤਾਂ ਉਹਨਾਂ ਨੂੰ ਲੱਗਿਆ ਕਿ ਇਹ ਬੜਾ ਵਧੀਆ ਟੀਕਾ ਹੈ, ਆਪਾਂ ਇੰਪੋਰਟ ਐਕਸਪੋਰਟ ਦਾ ਕੰਮ ਸ਼ੁਰੂ ਕਰ ਲਿਆ ਤੇ ਆਪਾਂ ਇਸ ਬਹਾਨੇ ਨਾਲ ਉੱਥੋਂ ਪੋਰਟ ਦੇ ਕੰਟੇਨਰ ਦੇ ਵਿੱਚ ਪੁਸ਼ ਕੀਤੀ ਸੀ ਔਰ ਉਹ ਫੜੀ ਗਈ ਉਦੋਂ ਡੀਆਰਆਈ ਵੱਲੋਂ ਤੇ ਪਰ ਇਹ ਭਗੌੜੇ ਹੀ ਹੈ ਦੋ ਹਜ਼ਾਰ ਪੰਦਰਾਂ ਤੋਂ। ਉਹ ਤਾਂ ਦੋ ਹਜ਼ਾਰ ਇੱਕੀ ਦੀ ਗੱਲ ਹੈ ਜਿਹੜੀ ਉਦੋਂ ਹੋਈ ਤੇ ਮੁੰਬਈ ਪੁਲਿਸ ਨੂੰ ਵੀ ਜਿਹੜੀ ਮਿਲੀ ਤਿੰਨ ਸੌ ਛਪੰਜਾ ਕਿਲੋ, ਉਹਦੇ ਚ ਵੀ ਇਹ ਸਾਰਾ ਮੇਨ ਰੋਲ ਹੀ ਇਹਨਾਂ ਦਾ ਸੀਗਾ, ਪਰ ਫੜੇ ਨਹੀਂ ਗਏ।
ਸਰ, ਪਾਸਪੋਰਟ ਕਿੱਦਾਂ ਬਣਾਏ ਸਰ ਇਹਨਾਂ ਦਾ ਉੱਥੇ ਜਾ ਕੇ?
ਉਹ ਅਸੀਂ ਹੁਣ ਚੈੱਕ ਕਰਨੇ ਆ ਜੀ। ਪਾਸਪੋਰਟ ਤੁਹਾਨੂੰ ਦੱਸਤਾ, ਸਾਨੂੰ ਉਹ ਨੰਬਰ ਵਗੈਰਾ ਆ ਗਏ ਉਹਨਾਂ ਦੀ ਕਾਪੀਆਂ। ਉਹ ਸਾਰਾ ਆਪਾਂ ਨੂੰ ਲੋਕਲ ਪੁਲਿਸ ਨਾਲ ਟਾਈ ਅਪ ਕਰਨਾ ਪਏਗਾ ਕਿ ਵੈਰੀਫਿਕੇਸ਼ਨ ਕਿੱਦਾਂ ਹੋਈ, ਕਿੱਦਾਂ ਇਹਨਾਂ ਨੇ ਅਪਲਾਈ ਕੀਤਾ, ਉਹ ਸਾਰੀ ਚੀਜ਼ ਆਪਾਂ ਦੇਖਾਂਗੇ।
ਸਰ, ਪ੍ਰਾਪਰਟੀ ਦੀ ਕੋਈ ਕੀਤੀ ਹੈ ਤੁਸੀਂ? ਕਿੰਨੇ ਕਿੰਨੇ ਕਰੋੜਾਂ ਦੀ ਪ੍ਰਾਪਰਟੀ?
ਦੇਖੋ, ਵੈਲਿਊਏਸ਼ਨ ਤਾਂ ਨਹੀਂ ਕੀਤੀ, ਪਰ ਅਸੀਂ ਪ੍ਰਾਪਰਟੀ ਆਇਡੈਂਟੀਫਾਈ ਕਰ ਲਈ ਹੈ। ਪਰ ਇਹਨਾਂ ਦਾ ਕੰਮ ਕਾਫੀ ਹਾਈ ਲੈਵਲ ਤੇ ਚੱਲ ਰਿਹਾ ਸੀ ਹਵਾਲੇ ਦਾ ਵੀ, ਉਹਦੇ 'ਚ ਵੀ ਕੁਝ ਬੰਦੇ ਫਿਗਰ ਹੋਏ ਆ, ਪਰ ਅਜੇ ਉਹਨਾਂ ਦਾ ਨਾਮ ਆਪਾਂ ਨਹੀਂ ਦੱਸ ਰਹੇ। ਉਹਨਾਂ ਨੂੰ ਜਲਦੀ ਅਸੀਂ ਅਰੈਸਟ ਕਰਾਂਗੇ ਸਾਰਿਆਂ ਨੂੰ।
ਸਰ, ਪਾਸਪੋਰਟ ਬਣਾਉਣ ਵਾਸਤੇ ਜਿਹੜੇ ਇਹਨਾਂ ਨੇ ਜਾਲੀ ਦਸਤਾਵੇਜ਼ ਬਣਾਏ ਹੋਣਗੇ, ਜਿਨ੍ਹਾਂ ਨੇ ਬਣਾਏ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ?
ਬਿਲਕੁਲ ਹੋਏਗੀ ਜੀ, ਟਰੈਵਲ ਏਜੰਟ ਹੈ, ਕੋਈ ਹੋਰ ਹੈ। ਦੇਖੋ, ਸਾਰੀਆਂ ਚੀਜ਼ਾਂ ਤਾਂ ਹੁਣ ਪਰਤਾਂ ਖੋਲਣਗੀਆਂ, ਪਰ ਮੈਂ ਜਿਹੜੀ ਤੁਹਾਨੂੰ ਮੇਨ ਗੱਲ ਇਹਦੇ ਵਿੱਚ ਦੱਸਣੀ ਹੈ ਕਿ ਆਪਾਂ ਹਰ ਰੋਜ਼ ਸਮਝਦੇ ਹਾਂ ਕਿ ਬਿਗ ਫਿਸ਼ ਨਹੀਂ ਫੜੀ ਜਾਂਦੀ, ਆਮ ਮੀਡੀਆ 'ਚ ਚਰਚਾ ਹੁੰਦਾ, but I want to tell you this is the actual big fish ਔਰ ਅਸਲੀ ਪ੍ਰੋਫੈਸ਼ਨਲ ਪੁਲਿਸਿੰਗ ਦੇ ਵਿੱਚ ਮੈਂ ਆਪਣੀ ਸਾਰੀ ਟੀਮ ਨੂੰ ਸਾਡੇ ਮਾਨਯੋਗ ਡੀਜੀ ਸਾਹਿਬ ਤੇ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਜਿਹੜੇ ਕੰਮ ਕਰ ਰਹੇ ਆ, ਦਿਲੀ ਵਧਾਈ ਦਿੰਦਾ ਕਿ ਇੰਨਾ ਪ੍ਰੋਫੈਸ਼ਨਲ ਕੰਮ ਕਰਕੇ ਇੰਨੀ ਦੇਰ ਦੇ ਵੱਡੇ ਭਗੌੜੇ ਜਿਹੜੇ ਇੰਨਾ ਆਪਰੇਟ ਕਰ ਰਹੇ ਇੰਟਰ ਸਟੇਟ ਔਰ ਆਊਟਸਾਈਡ ਇੰਡੀਆ ਵੀ, ਤਾਂ ਹੀ ਪੋਰਟਸ ਦੇ ਉੱਤੇ ਇਹੋ ਜਿਹਾ ਆ ਰਿਹਾ। So it's a big achievement.
Sir, ਦੋ ਹਜ਼ਾਰ
ਗੱਡੀਆਂ ਇਹਨਾਂ ਨੇ ਆਪਣੀਆਂ
ਜਿਹੜੀਆਂ ਗੱਡੀਆਂ ਇਹਨਾਂ ਦੀਆਂ ਆਪਣੀਆਂ ਵਾ ਜਾਂ ਉਹ ਵੀ ਚੋਰੀ ਦੀਆਂ?
ਇੱਕੀ ਤੋਂ ਲੈ ਕੇ ਹੁਣ ਤੱਕ ਕਾਫੀ ਲੰਬਾ ਸਮਾਂ ਲੰਘ ਗਿਆ, ਕਿਸ ਤਰ੍ਹਾਂ ਲੁਕੇ ਰਹੇ ਸਰ? ਕੀ ਇਨਪੁਟ ਮਿਲੀ ਤੁਹਾਨੂੰ ਜਿਸ ਤੱਕ ਤੁਸੀਂ ਇਹਨਾਂ ਤੱਕ ਪਹੁੰਚੇ?
ਯਾਰ ਦੇਖੋ, ਗੱਲ ਇਹ ਹੈ, ਪੁ- ਪੁਲਿਸ ਦਾ ਕੰਮ ਹੈ ਕਿ ਅਸੀਂ ਹਰੇਕ ਚੀਜ਼ ਨੂੰ ਬਰੀਕੀ ਨਾਲ ਇਨਵੈਸਟੀਗੇਟ ਕਰਨਾ ਔਰ ਜਦੋਂ ਵੀ ਸਾਨੂੰ ਰਿਕਵਰੀਜ਼ ਹੋਈਆਂ, ਤੁਸੀਂ ਦੇਖਿਆ ਪਿਛਲੇ ਸਮੇਂ 'ਚ ਆਪਾਂ ਕਮਿਸ਼ਨਰੇਟ ਪੁਲਿਸ ਵੱਲੋਂ ਵੱਡੀਆਂ ਡਰੱਗ ਦੀਆਂ ਤੇ ਆਰਮਸ ਦੀਆਂ ਰਿਕਵਰੀਆਂ 'ਚ ਸਾਡੀ ਸਾਰੀ ਟੀਮ ਨੇ ਬੜੀ ਮਿਹਨਤ ਕੀਤੀ ਹੈ। ਸੋ ਅਸੀਂ ਹਰੇਕ ਚੀਜ਼ ਨੂੰ ਬੜੀ ਬਰੀਕੀ ਨਾਲ ਅੱਗੇ ਤੋਂ ਅੱਗੇ backward linkage, forward linkage, professional policing ਜੋ ਹੈ ਉਹ ਕਰਦੇ ਆ, ਇਨਵੈਸਟੀਗੇਸ਼ਨ ਕਰਦੇ ਆ। ਉਸੇ ਦਾ ਸਿਲਸਿਲਾ ਹੈ ਕਿ ਇੰਨੀ ਮਿਹਨਤ ਨਾਲ, ਇਹ ਬਰੀਕੀ ਨਾਲ ਅੱਗੇ ਤੋਂ ਅੱਗੇ ਜਾਂਦੇ ਸਾਡੀ ਕੜੀ ਕੜੀ ਜਿਹੜੀ ਜੁੜੀ ਹੈ ਤੇ ਇਹ ਵੱਡੀ ਕਾਮਯਾਬੀ ਹੋਈ।
ਸਰ, ਗੱਡੀਆਂ ਕਿਹਨਾਂ ਦੇ ਨਾਮ ਤੇ ਨੇ ਜੀ?
ਉਹ ਵੀ ਆਰਸੀਆਂ ਸਾਰੀਆਂ ਚੈੱਕ ਕਰ ਰਹੇ। ਇਹਨਾਂ ਦੇ ਕੋਈ ਰਿਸ਼ਤੇਦਾਰ ਹੈ, ਕੋਈ ਆਪਣੇ ਨਾਮ ਤੇ ਝੂਠੇ ਮੂਠੇ ਕੀਤੀਆਂ ਹੋਈਆਂ, ਉਹ ਸਾਰੀਆਂ ਪਾਰਟ ਆਫ the case ਹੈ। ਸਵਾ ਪੰਜ ਲੱਖ ਰੁਪਇਆ ਜਿਹੜਾ ਉਹ ਵੀ ਕੈਸ਼ ਮਿਲਿਆ, ਹੋਰ ਵੀ ਮਿਲਣ ਦੀ ਉਮੀਦ ਹੈ।
ਲੱਗਦਾ ਨਹੀਂ ਸਰ, ਵੱਖਰੀਆਂ ਵੱਖਰੀਆਂ ਗੱਡੀਆਂ ਦੇ ਵਿੱਚ ਜਾ ਕੇ ਇਹਨਾਂ ਦੇ ਵੱਲੋਂ ਸਪਲਾਈ ਕੀਤੀ ਜਾਂਦੀ ਸੀ?
ਦੇਖੋ, ਉਹ ਤਾਂ ਮੋਡਸ ਆਪਰੈਂਡੀ ਚੇਂਜ ਕ੍ਰਿਮੀਨਲ ਕਰਦਾ ਹੀ ਹੈ ਜੀ ਆਪਣਾ ਤੋ, ਬਟ ਅੱਛਾ ਇਹ ਇੱਕ ਆਪਰੇਸ਼ਨ ਹੋਇਆ।
ਸਰ, ਕੋਈ ਮਿਲਿਆ ਸਰ, ਅਸਲਾ ਵੀ ਮਿਲਿਆ ਜੀ?
ਹਾਂਜੀ, ਨਹੀਂ, ਅਸਲਾ ਨਹੀਂ।
ਅਸਲਾ?
ਠੀਕ ਹੈ ਸਰ, ਠੀਕ ਹੈ।
Thank you.
ਇਹਨਾਂ ਨੂੰ ਭੇਜ ਦਿਓ ਸਰ, ਨਿਕਲ ਜਾਓ ਭਾਜੀ, ਲੈ ਕੇ।